ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਇਹ ਜਿਹੜਾ ਤੁਸੀਂ ਦੇਖ ਰਹੇ ਆ, ਇਹ ਮੈਂ ਇੱਕ ਖੇਤ ਦੀ ਦੂਰੀ ਤੋਂ ਕੁੱਪ ਦਿਖਾ ਰਿਹਾ ਆ, ਜੋ ਅਠਤਾਲੀ ਫੁੱਟ ਉੱਚਾ ਅਤੇ ਦੋ ਸੌ ਸੱਤਰ ਫੁੱਟ ਇਹਦਾ ਘੇਰਾ ਆ, ਨੱਬੇ ਕਰਮਾ ਆਲਾ ਦੁਆਲਾ ਤੇ ਲਗਭਗ ਪੰਜ ਕਨਾਲਾਂ ਦੇ ਵਿੱਚ ਬੱਝਾ ਹੋਇਆ ਇਹ ਕੁੱਪ ਆ, ਜੋ ਪੰਜਾਬ ਦਾ ਆਪਣੀ ਕਿਸਮ ਦਾ ਸਭ ਤੋਂ ਵੱਡਾ ਤੂੜੀ ਦਾ ਕੁੱਪ ਆ। ਇਸ ਦੇ ਵਿੱਚ ਜਿਵੇਂ ਤੁਹਾਨੂੰ ਦੱਸ ਰਹੇ ਆ, ਤਿੰਨ ਸੌ ਸੱਤਰ ਰੀਪਰ ਤੂੜੀ ਦੇ ਡਿੱਗ ਪਏ ਆ ਤੇ ਇਹ ਘਰ ਦੇ ਆਪਣੇ ਬੰਦਿਆਂ ਨੇ, ਜੋ ਕਿ ਖੁੰਬਾਂ ਦਾ ਕੰਮ ਕਰਦੇ ਆ ਪਿੰਡ ਠੁਆਣਾ ਵਿਖੇ, ਆਪ ਹੀ ਇੱਕ ਮਹੀਨਾ ਤਿੰਨ ਦਿਨ ਦੀ ਮਿਹਨਤ ਤੋਂ ਬਾਅਦ ਪੂਰੀ ਤਰ੍ਹਾਂ ਨਾਲ ਬੰਨ੍ਹ ਕੇ ਕੱਲ੍ਹ ਹੀ ਤਿਆਰ ਕੀਤਾ ਆ। ਇਸ ਦੇ ਇੱਕ ਸਾਈਡ ਤੇ ਪਈ ਵੀਹ ਫੁੱਟ ਦੀ ਪੌੜੀ ਛੋਟੀ ਜਿਹੀ ਲੱਗਦੀ ਆ ਤੇ ਉੱਪਰ ਤੋਂ ਸੌ ਫੁੱਟ ਦੀ ਤਰਪਾਲ ਦਿੱਤੀ ਹੋਈ ਆ ਤੇ ਉਸ ਦੇ ਉੱਪਰ ਦੀ ਫਿਰ ਬਾਰ ਲਗਾਏ ਹੋਏ ਆ, ਜਿਵੇਂ ਤੁਸੀਂ ਦੇਖ ਰਹੇ ਹੋ। ਤੇ ਇਸ ਦੇ ਉੱਤੇ ਤੂੜੀ ਚੜ੍ਹਾਉਣ ਦਾ ਜੋ ਕੰਮ ਆ, ਉਹ ਬਹੁਤ ਹੀ ਮੁਸ਼ੱਕਤ ਦੇ ਨਾਲ ਕੀਤਾ ਗਿਆ ਆ, ਮਸ਼ੀਨਰੀ ਦੀ ਅਤੇ ਬੰਦਿਆਂ ਦੀ ਸਹਾਇਤਾ ਦੇ ਨਾਲ। ਇਹ ਪੱਖਾ ਲਗਾਇਆ ਗਿਆ ਆ, ਜੋ ਇਸ ਪੱਖੇ ਦੇ ਮੂੰਹ ਦੇ ਉੱਤੇ ਸੱਠ ਫੁੱਟ ਉੱਚਾ ਪਾਈਪ ਲਗਾਇਆ ਗਿਆ, ਜਿਹੜਾ ਤੁਸੀਂ ਦੇਖ ਰਹੇ ਆ, ਜੋ ਕਿ ਤੂੜੀ ਨੂੰ ਉੱਪਰ ਤੱਕ ਚੜ੍ਹਾਉਂਦਾ ਆ। ਤੇ ਇੱਥੋਂ ਟਰੈਕਟਰ ਦੇ ਨਾਲ ਰੀਪਰ ਲਾਗੇ ਨੂੰ ਕਰਕੇ ਤੇ ਸਾਰੀ ਤੂੜੀ ਜਿਵੇਂ ਤੁਸੀਂ ਦੇਖ ਰਹੇ ਹੋ ਇਸੇ ਤਰ੍ਹਾਂ ਹੀ ਚੜ੍ਹਾਈ ਗਈ ਆ ਔਰ ਇੰਨੀ ਉਚਾਈ ਤੇ। ਬਹੁਤ ਹੀ ਮੁਸ਼ੱਕਤ ਭਰਿਆ ਕੰਮ ਔਰ ਆਪਣੀ ਕਿਸਮ ਦਾ ਇੰਨੀ ਇੱਡਾ ਵੱਡਾ ਕੁੱਪ ਜੋ ਕਿ ਪੰਜਾਬ ਦੇ ਵਿੱਚ ਪਹਿਲੀ ਵਾਰ ਦੇਖਣ ਨੂੰ ਮਿਲਿਆ ਆ, ਜਿੱਥੇ ਕਿ ਚਾਰ ਸੌ ਦੇ ਲਗਭਗ ਰੀਪਰ, ਤੀਹ ਘੱਟ ਚਾਰ ਸੌ ਰੀਪਰ ਸਿੱਟੇ ਗਏ ਆ। ਤੇ ਇਸ ਨੂੰ ਬੰਨ੍ਹਣ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ, ਕਾਫੀ ਸਮਾਂ ਲੱਗਣ ਦੇ ਬਾਵਜੂਦ ਮਿਹਨਤ ਵੀ ਬਹੁਤ ਅਤੇ ਕੰਮ ਜਿਵੇਂ ਤੁਸੀਂ ਦੇਖ ਰਹੇ ਹੋ, ਪੱਚੀ ਹਜ਼ਾਰ ਦੀਆਂ ਇਹ ਰੱਸੀਆਂ ਹੀ ਲੱਗੀਆਂ ਤੇ ਦਸ ਦਸ ਫੁੱਟ ਤੇ ਇਹ ਬਾਂਸ ਗੱਡੇ ਹੋਏ ਆ, ਵੀਹ ਵੀਹ ਫੁੱਟੇ, ਜੋ ਕਿ ਇਹਨੂੰ ਸਪੋਰਟ ਦਿੰਦੇ ਆ। ਇਹ ਜਿਹੜੇ ਤੁਸੀਂ ਦੇਖ ਰਹੇ ਆ ਬਾਂਸ, ਔਰ ਇਸ ਤੋਂ ਉੱਪਰ ਜਾ ਕੇ ਪਰਾਲੀ ਨਾਲ ਬੰਨ੍ਹਾਈ ਸ਼ੁਰੂ ਕੀਤੀ ਆ ਤੇ ਥੱਲੇ ਜ਼ਮੀਨ ਤੋਂ ਪੂਰੀ ਮਜ਼ਬੂਤੀ ਨਾਲ ਬਣਾਇਆ ਗਿਆ। ਤੇ ਇਸ ਦੇ ਆਸ-ਪਾਸ ਆਲੇ ਦੁਆਲੇ ਦੀ ਘੁੰਮਦੇ ਹੋਏ ਨੱਬੇ ਕਰਮਾ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਆ, ਪੰਜ ਕਨਾਲ ਥੈਂ ਦੇ ਵਿੱਚ ਫੈਲਿਆ ਹੋਇਆ ਇਹ ਕੁੱਪ ਆ ਤੇ ਇਸ ਦਾ ਗੇੜਾ ਕੱਢਦੇ ਆ ਮੁੱਕਣ ਦਾ ਨਾਂ ਨਹੀਂ ਲੈਂਦਾ। ਇਹ ਦੇਖੋ, ਕੈਮਰੇ ਵਿੱਚ ਵੀ ਲਗਭਗ ਇੱਕ ਖੇਤ ਦੀ ਦੂਰੀ ਤੋਂ ਲੈਣਾ ਪੈਂਦਾ ਆ, ਜੇ ਇਹਨੂੰ ਆਪਾਂ ਪੂਰਾ ਕਵਰ ਕਰਦੇ ਆ। ਪੰਜਾਬ ਦਾ ਸਭ ਤੋਂ ਵੱਡਾ ਕੁੱਪ ਇਹ ਹੈ।